ਇਹ ਬਾਈ 2001 ਮਾਡਲ ਹੈ।
ਹਾਂਜੀ।
ਟਾਇਰ ਚਾਰੇ ਨਵੇਂ ਵਰਗੇ ਆ ਟਰੈਕਟਰ ਦੇ।
ਠੀਕ ਹੈ ਜੀ।
ਤੇ ਰੰਗ ਰੋਗਨ ਦਾ ਸਾਰਾ original A to Z, rim room ਸਾਰੇ ਟਰੈਕਟਰ ਦੇ ਨਾਲ ਦੇ ਆ। ਇਹ ਬਾਈ ਜੀ 98 ਮਾਡਲ ਹੈ। ਇਹ ਵੀ ਪਹਿਲੇ ਘਰ ਦਾ, ਪੰਜਾਬ ਨੰਬਰ PB04। ਇਹ ਬਾਈ ਜੀ 99 ਮਾਡਲ ਹੈ।
ਹਾਂਜੀ।
ਨੰਬਰ ਪੰਜਾਬ ਹੈ।
ਹਾਂਜੀ।
ਟਰੈਕਟਰ ਦੇ ਹੈਗੇ ਆ ਟਾਇਰ ਚਾਰੇ ਅੱਧੇ। ਇਹ ਬਾਈ ਜੀ 2008 ਮਾਡਲ ਹੈ।
ਹਾਂਜੀ।
ਨੰਬਰ ਪੰਜਾਬ ਆ।
ਹਾਂਜੀ।
ਟਾਇਰ ਨਵੇਂ ਆ ਸੀਐਟ ਦੇ।
ਠੀਕ ਹੈ ਜੀ।
ਤੇ ਰੰਗ ਰੋਗਨ ਦਾ ਸਾਰਾ ਓਰੀਜਨਲ ਆ, ਵਧੀਆ ਟਰੈਕਟਰ ਆ। ਇਹ ਬਾਈ 241 NC Eicher ਆ।
ਠੀਕ ਹੈ ਜੀ।
ਮਾਡਲ 99 ਆ।
ਠੀਕ ਹੈ ਜੀ।
ਟਾਇਰ ਟਰੈਕਟਰ ਦੇ ਹੈਗੇ 40 45 ਪੈਸੇ। 95 ਮਾਡਲ ਆ ਜੀ।
ਹਾਂਜੀ।
ਨੰਬਰ ਪੰਜਾਬ PB 15।
ਠੀਕ ਹੈ ਜੀ।
ਇੰਜਨ ਗੇਅਰ ਦਾ ਸਹੀ ਆ ਜਮਾਂ।
ਠੀਕ ਹੈ ਜੀ। ਟਾਇਰਾਂ ਲਓ ਵੀ ਮਿੱਤਰੋ, ਮੋਗਾ ਟਰੈਕਟਰ ਮੰਡੀ ਤੇ ਪਹੁੰਚਿਆ ਜਿੱਥੇ ਬਾਈ ਗੁਰਪ੍ਰੀਤ ਆਪਣੇ ਨਾਲ ਜੁੜਿਆ।
65 70 ਪੈਸੇ ਟਾਇਰ ਆ।
ਸਤਿ ਸ੍ਰੀ ਅਕਾਲ ਬਾਈ ਗੁਰਪ੍ਰੀਤ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਠੀਕ ਹੈ ਭਰਾ?
ਹਾਂਜੀ ਵਧੀਆ ਵੀਰੇ, ਕਿਰਪਾ।
ਚੜ੍ਹਦੀ ਕਲਾ। ਕਿੰਨੇ ਕੁ ਟਰੈਕਟਰ ਨੇ ਅੱਜ?
ਟਰੈਕਟਰ ਹੈਗੇ 7-8 ਵੀਰੇ, ਦੋ ਘਰੇ ਖੜੇ ਆ।
7-8, ਦੋ ਘਰੇ ਖੜੇ ਆ।
ਹਾਂਜੀ।
ਤੇ ਪਿੰਡ ਕਿਹੜਾ ਪੈ ਜਾਂਦਾ ਤੇਰਾ?
ਮੰਗੇ ਵਾਲਾ ਪਿੰਡ ਵੀਰੇ, ਮੋਗਾ ਜ਼ਿਲ੍ਹਾ।
ਮੰਗੇ ਵਾਲਾ ਪਿੰਡ ਹੈ, ਮੋਗਾ ਜ਼ਿਲ੍ਹਾ ਹੈ।
ਹਾਂਜੀ।
ਠੀਕ ਹੈ ਜੀ। ਤੇ ਟਰੈਕਟਰ ਪੰਜਾਬ ਨੰਬਰ?
ਪੰਜਾਬ ਇੱਕ ਹਰਿਆਣਾ ਨੰਬਰ ਆ ਵਿੱਚ, ਦੂਜੇ ਪੰਜਾਬ ਆ।
ਇੱਕ ਹਰਿਆਣਾ ਨੰਬਰ ਆ, ਦੂਜੇ ਪੰਜਾਬ ਨੇ।
ਹਾਂ ਹਾਂ।
ਠੀਕ ਹੈ ਜੀ। ਤੇ ਹਰਿਆਣਾ ਨੰਬਰ ਬਾਈ ਦੱਸ ਜੀ।
ਹਰਿਆਣਾ ਨੰਬਰ ਵੀਰੇ ਘਰੇ ਖੜਾ ਆਪਣੇ ਕੋਲੇ ਮਹਿੰਦਰਾ 95 ਮਾਡਲ, ਪੰਜਾਬ 'ਚ ਨਾ ਉਹ ਵੀ।
ਪੰਜਾਬ ਚ ਨਾ?
ਹਾਂ, ਟਾਇਰ ਚੰਗੇ ਆ ਟਰੈਕਟਰ ਦੇ, ਇੰਜਨ ਗੇਅਰ ਦਾ ਵੀ ਸਹੀ ਆ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂ
ਹੁਣ ਆਪਾਂ ਇਹ ਤੋਂ ਸਟਾਰਟ ਕਰੀਏ 750 ਤੋਂ, ਸੋਨਾਲੀਕਾ ਤੋਂ।
ਹਾਂਜੀ।
ਇਹਦੇ ਬਾਰੇ ਬਾਈ ਦੱਸੀ ਜਰਾ।
ਇਹ ਬਾਈ 2001 ਮਾਡਲ ਹੈ।
ਹਾਂਜੀ।
ਟਾਇਰ ਚਾਰੇ ਨਵੇਂ ਵਰਗੇ ਆ ਟਰੈਕਟਰ ਦੇ।
ਠੀਕ ਹੈ ਜੀ।
ਤੇ ਰੰਗ ਰੋਗਨ ਦਾ ਸਾਰਾ original A to Z, rim room ਸਾਰੇ ਟਰੈਕਟਰ ਦੇ ਨਾਲ ਦੇ ਆ।
ਠੀਕ ਹੈ ਜੀ।
ਤੇ ਪਹਿਲੇ ਘਰ ਦਾ।
ਪਹਿਲੇ ਘਰ ਦਾ।
ਹਾਂ, ਜਿੱਥੇ ਨਵਾਂ ਨਿਕਲੇ ਉੱਥੋਂ ਹੀ ਖਰੀਦ ਕੇ ਲਿਆਂਦਾ ਆਪਾਂ।
ਠੀਕ ਹੈ ਜੀ।
ਸਮਾਨ ਸਾਰਾ ਨਾਲ ਆ, ਡੰਡਾ, ਫੱਟੀ, ਛਤਰੀ, ਬੰਪਰ,
ਹਾਂਜੀ, ਸਮਾਨ ਸਾਰਾ ਕੁਝ ਨਾਲ ਹੈ ਬਾਈ, ਰੰਗ ਪੇਂਟ ਦਾ ਓਕੇ ਹੈ। ਟਰੈਕਟਰ
ਬੈਟਰੀ ਵੀ ਪਾਵਰ ਜ਼ੋਨ ਦੀ ਨਵੀਂ ਆ।
ਪਾਵਰ ਜ਼ੋਨ ਦੀ।
ਹਾਂ,
ਠੀਕ ਹੈ। ਬੈਟਰੀ ਵੀ ਬਾਈ ਕਹਿੰਦਾ ਪਾਵਰ ਜ਼ੋਨ ਦੀ ਨਵੀਂ ਹੈ। ਤੇ ਇੰਜਨ ਗੇਅਰ ਦਾ ਕਿੰਨਾ ਕੁ ਚੰਗਾ ਹੈ?
ਇੰਜਨ ਗੇਅਰ ਦਾ ਪੂਰਾ ਵਧੀਆ, ਵਾਹ ਕੇ ਹਲ ਪਾ ਕੇ ਦੇਵਾਂਗੇ ਚੈੱਕ ਕਰਾ ਕੇ।
ਠੀਕ ਹੈ ਜੀ। ਇੰਜਨ ਗੇਅਰ ਦਾ ਬਾਈ ਕਹਿੰਦਾ ਪੂਰਾ ਚੰਗਾ ਹੈ, ਹਲ ਵਾਹ ਪਾ ਕੇ ਵਾਹ ਕੇ ਟਰੈਕਟਰ ਦੇਵਾਂਗੇ।
ਹਾਂ,
ਟਰੈਕਟਰ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਮਾਡਲ ਸੀ ਬਾਈ ਇਹ?
2001।
ਰੇਟ
2,35,000 ਰੁਪਈਆ ਮੰਗ ਹੈ,
ਦੇਣਾ ਦੇਣਾ ਗੁਰਪ੍ਰੀਤ?
ਮੌਕੇ ਤੇ 20,000 ਦਾ ਟਰੈਕਟਰ ਦੇ ਦਾਂਗੇ।
ਮੌਕੇ ਤੇ। ਠੀਕ ਹੈ। 2,20,000 ਦਾ ਮਿੱਤਰੋ ਮੌਕੇ ਤੇ ਟਰੈਕਟਰ ਬਣੂਗਾ। ਮੂਹਰੇ ਆ ਗਿਆ ਮਹਿੰਦਰਾ 265 DI। ਦੱਸੀ ਬਾਈ ਗੁਰਪ੍ਰੀਤ।
ਇਹ ਬਾਈ ਜੀ 98 ਮਾਡਲ ਹੈ। ਇਹ ਵੀ ਪਹਿਲੇ ਘਰ ਦਾ, ਪੰਜਾਬ ਨੰਬਰ PB04।
ਠੀਕ ਹੈ ਜੀ।
ਤੇ ਇੰਜਨ ਗੇਅਰ ਦਾ ਪੂਰਾ ਵਧੀਆ ਟਰੈਕਟਰ ਹੈ। ਟਾਇਰ 65 70 ਪੈਸੇ ਹੈਗੇ ਚਾਰੇ ਕੰਪਨੀ ਦੇ ਟਾਇਰਾਂ, ਮਗਰਲੇ ਜੇਕੇ ਦੇ, ਅਗਲੇ ਪੋਲੋ ਦੇ ਆ।
ਠੀਕ ਹੈ ਜੀ।
ਮਰਗਾੜ ਮਰਗੂੜ ਵਧੀਆ, ਕਿਤੋਂ ਗਲਿਆਂ ਨੇ ਟੁੱਟਿਆ ਨਹੀਂ।
ਠੀਕ ਹੈ ਜੀ।
ਕਿੱਲੀਆਂ ਵਾਲੀ ਹੁੱਕ ਆ, ਡੰਡਾ, ਫੱਟੀ, ਛਤਰੀ, ਬੰਪਰ ਨਾਲ ਹੈ।
ਹਾਂ, ਠੀਕ ਹੈ ਜੀ। ਇੰਜਨ ਗੇਅਰ ਦਾ ਵੀ ਬਾਈ ਗੁਰਪ੍ਰੀਤ ਓਕੇ ਆ?
ਇੰਜਨ ਗੇਅਰ ਦਾ ਜਮਾਂ ਸਹੀ ਵੀਰੇ, ਹਲ ਪਵਾ ਕੇ ਚੈੱਕ ਕਰਾ ਕੇ ਦੇਵਾਂਗੇ।
ਠੀਕ ਹੈ। ਇੰਜਨ ਗੇਅਰ ਦਾ ਵੀ ਬਾਈ ਕਹਿੰਦਾ ਓਕੇ ਆ।
ਹਾਂ,
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ, ਰਿੰਬ ਰੁੰਬ ਬਾਈ ਕਹਿੰਦਾ ਸਾਰੇ ਰੀਜਨਲ ਨੇ, ਕਿਤੇ ਮਾੜਾ ਜਿਹਾ ਦਾਗ ਨਹੀਂ।
ਰੈਮ ਰੂਮ ਸਾਰੇ ਟਰੈਕਟਰ ਦੇ ਓਰੀਜਨਲ ਆ, ਕਿਤੇ ਜਮਾਂ ਰੰਗ ਨਹੀਂ ਵੱਜਿਆ।
ਤੇ ਮਾਡਲ ਇਹ ਬਾਈ?
ਮਾਡਲ 98।
98 ਮਾਡਲ ਦਾ ਰੇਟ ਆ?
ਰੇਟ ਬਾਈ ਜੀ 1,65,000 ਰੁਪਈਆ ਮੰਗ ਹੈ ਇਹਦੀ।
ਦੇਣਾ ਕਿੰਨੇ ਦਾ?
ਮੌਕੇ ਤੇ 1.5 ਲੱਖ ਰੁਪਏ ਦਾ ਟਰੈਕਟਰ ਦੇਵਾਂਗੇ।
ਮੌਕੇ ਤੇ 1.5 ਲੱਖ ਦਾ ਟਰੈਕਟਰ ਮਿੱਤਰੋ ਇਹ ਬਣੂਗਾ। ਚੰਗਾ ਟਰੈਕਟਰ ਹੈ, ਟਰੈਕਟਰ ਚੈੱਕ ਕਰ ਸਕਦੇ ਹੋ। ਮੂਹਰੇ ਆ ਗਿਆ 3710 ਹੋਰਡ, ਇਹਦੇ ਬਾਰੇ ਦੱਸੀ ਬਾਈ।
ਹਾਂਜੀ ਹਾਂਜੀ। ਇਹ ਬਾਈ ਜੀ 99 ਮਾਡਲ ਹੈ, ਨੰਬਰ ਪੰਜਾਬ ਹੈ।
ਹਾਂਜੀ। ਹਾਂਜੀ।
ਟਰੈਕਟਰ ਦੇ ਹੈਗੇ ਆ ਟਾਇਰ ਚਾਰੇ ਅੱਧੇ, ਇੰਜਨ ਗੇਅਰ ਦਾ ਸਹੀ ਆ ਜਮਾਂ।
ਚਾਰੇ ਅੱਧੇ। ਠੀਕ ਹੈ ਜੀ।
ਸ਼ੋਅ ਦੀ ਮਾੜੀ ਮੋਟੀ ਟੱਚਿੰਗ ਟੁਚਿੰਗ ਹੋਈ ਹੈ।
ਟੱਚ ਹੋਈ ਹੋਈ ਹੈ।
ਹਾਂ, ਉਹ ਪੁਰਾਣੇ ਟਰੈਕਟਰ ਆ, ਮਾੜੀ ਮੋਟੀ ਹੋਈ ਜਾਂਦੀ ਆ।
ਠੀਕ ਹੈ। ਪੁਰਾਣੇ ਟਰੈਕਟਰ ਨੇ ਬਾਈ, ਗੱਲ ਸਹੀ ਹੈ, ਮਾੜਾ ਮੋਟਾ ਟੱਚ ਫੱਚ ਹੋ ਜਾਂਦੀ ਆ।
ਹਾਂ, ਇੰਜਨ ਉਂਜਨ ਦਾ ਪੂਰਾ ਸਹੀ ਆ।
ਇੰਜਨ ਉਂਜਨ ਦਾ ਬਾਈ ਕਹਿੰਦਾ ਪੂਰਾ ਸਹੀ ਹੈ, ਸਿੰਪਲ ਕੱਪੜੇ ਵਾਲੀ ਦਾਤਰੀ ਹੈ, ਮਗਰਿਆਟ ਕਿਤੋਂ ਗਲੇ ਫਲੇ ਨਹੀਂ ਬਾਈ।
ਨਾ ਨਾ, ਗਲਿਆ ਟੁੱਟਿਆ ਕਿਤੋਂ ਨਹੀਂ।
ਹਾਂ, ਚੈੱਕ ਕਰ ਸਕਦੇ ਹੋ। ਤੇ ਬਾਈ ਮਾਡਲ ਕਿੰਨੇ ਆ ਇਹ?
ਮਾਡਲ 99 ਵੀਰੇ।
99।
ਹਾਂ।
ਤੇ ਰੇਟ?
ਰੇਟ 1.45 ਮੰਗ ਆ ਜੀ ਇਹਦੀ।
ਦੇਣਾ?
ਇਹ ਮੌਕੇ ਤੇ 1,25,000 ਦਾ ਸੌਦਾ ਹੋਊ।
1,25,000 ਦਾ ਸੌਦਾ ਹੋਊ ਮਿੱਤਰੋ।
ਹਾਂਜੀ।
ਟਰੈਕਟਰ ਚੈੱਕ ਕਰ ਸਕਦੇ ਹੋ। ਮੂਹਰੇ ਆ ਗਿਆ 60 ਫਾਰਮ, ਦੱਸੀ ਬਾਈ ਇਹਦੇ ਬਾਰੇ।
ਇਹ ਬਾਈ ਜੀ 2008 ਮਾਡਲ ਹੈ, ਨੰਬਰ ਪੰਜਾਬ ਆ, ਟਾਇਰ ਨਵੇਂ ਆ ਸੀਐਟ ਦੇ, ਤੇ ਰੰਗ ਰੋਗਨ ਦਾ ਸਾਰਾ ਓਰੀਜਨਲ ਆ, ਵਧੀਆ ਟਰੈਕਟਰ ਆ ਪੂਰਾ, ਇੰਜਨ ਗੇਅਰ ਦਾ ਵੀ ਸਹੀ ਆ।
ਹਾਂਜੀ। ਹਾਂਜੀ। ਠੀਕ ਹੈ ਜੀ। ਇੰਜਨ ਗੇਅਰ ਦਾ ਵੀ ਸਹੀ ਹੈ।
ਹਾਂ।
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ।
ਆਧਾਰ ਕਾਰਡ ਵਗੈਰਾ ਬੰਦੇ ਦਾ ਨਾਲ ਮਿਲੂਗਾ, ਦੂਜੇ ਨਾਲ ਕਾਪੀ ਆ।
ਦੂਜੇ ਨਾਲ ਕਾਪੀ ਹੈ।
ਹਾਂ।
ਠੀਕ ਹੈ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਬਾਈ ਕਹਿੰਦਾ ਇੰਜਨ ਗੇਅਰ ਦਾ ਵੀ ਓਕੇ ਹੈ, ਰੰਗ ਪੇਂਟ ਦਾ ਵੀ ਰੇਨ ਵਾਲਾ ਹੈ। ਤੇ ਮਾਡਲ ਬਾਈ ਜੀ?
ਮਾਡਲ 8।
8 ਤੇ 8 ਮਾਡਲ ਦਾ ਰੇਟ ਬਾਈ ਜੀ?
ਇਹਦਾ ਮੰਗ ਆ ਵੀਰੇ 2,70,000 ਰੁਪਈਆ, ਤੇ 2,55,000 ਦਾ ਮੌਕੇ ਤੇ ਦੇਵਾਂਗੇ।
ਦੇਣਾ? 2,55,000 ਦਾ ਮੌਕੇ ਤੇ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂ।
ਚੰਗਾ ਟਰੈਕਟਰ ਹੈ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਮੂਹਰੇ ਆ ਗਿਆ ਆਈਸਰ, ਇਹਦੇ ਬਾਰੇ ਦੱਸੀ ਬਾਈ।
ਤੇ ਬਾਈ 241 NC Eicher ਆ, ਮਾਡਲ 99 ਆ, ਟਾਇਰ ਟਰੈਕਟਰ ਦੇ ਹੈਗੇ 40 45 ਪੈਸੇ, ਤੇ ਇੰਜਨ ਗੇਅਰ ਦਾ ਸਹੀ ਆ, ਬਾਕੀ ਕੋਈ ਨਜਾਇਜ਼ ਟੁੱਟ ਭੱਜ ਹੈ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। 40 45 ਪੈਸੇ। ਇੰਜਨ ਗੇਅਰ ਦਾ ਸਹੀ ਹੈ।
ਨੰਬਰ ਪੰਜਾਬ ਦਾ PB 47।
ਠੀਕ ਹੈ ਜੀ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਾਡਲ ਇਹ ਸੀ?
99।
ਰੇਟ ਬਾਈ?
1,05,000 ਰੁਪਈਆ ਮੰਗ ਆ ਜੀ ਇਹਦੀ, 95,000 ਦਾ ਮੌਕੇ ਤੇ।
ਦੇਣਾ ਕਿੰਨੇ ਦਾ ਹੈ? ਹਿਸਾਬ ਨਾਲ।
ਹਿਸਾਬ ਹੀ ਆ, ਮਾਡਲ ਵੀ 99 ਆ।
ਠੀਕ ਹੈ। ਬਾਈ ਕਹਿੰਦਾ 1,05,000 ਰੇਟ ਹੈ, 95,000 ਦਾ ਬਣੂ। ਬਾਕੀ ਮਾੜਾ ਮੋਟਾ ਹੋਰ ਵੀ ਹੋ ਜੂ ਯਾਰ ਜੇ ਆਏ।
ਕੋਈ ਗੱਲ ਨਹੀਂ, ਰਾਹ ਦਾ ਖਰਚਾ ਪਾਣੀ ਦੇ ਦਿਆਂਗੇ।
ਹਾਂ, 265 ਆ ਗਿਆ DI, ਇਹਦੇ ਬਾਰੇ ਦੱਸੀ ਬਾਈ।
96 ਮਾਡਲ ਆ ਜੀ, ਨੰਬਰ ਪੰਜਾਬ PB 15, ਇੰਜਨ ਗੇਅਰ ਦਾ ਸਹੀ ਆ ਜਮਾਂ, 65 70 ਪੈਸੇ ਟਾਇਰ ਆ,
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਟਾਇਰ 65 70 ਪੈਸੇ ਟਾਇਰ ਪਏ ਨੇ। ਰੰਗ ਪੇਂਟ ਦਾ ਕਿੰਨਾ?
ਰੰਗ ਪੇਂਟ ਦਾ ਓਰੀਜਨਲ ਟਰੈਕਟਰ।
ਰੰਗ ਪੇਂਟ ਦਾ ਰੇਨ ਵਾਲਾ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ।
ਤੇ ਸਿੰਗਲ ਕਲੱਚ ਹੈ?
Single clutch.
Single clutch ਹੈ, ਸਿੰਪਲ ਕੱਪੜੇ ਵਾਲੀ ਛਾਤਰੀ ਹੈ। ਤੇ ਮਾਡਲ ਕਿੰਨਾ ਆ ਗਿਆ ਸੀ?
96।
96। ਤੇ ਰੇਟ?
1,65,000 ਰੁਪਈਆ ਮੁੱਲ।
1,65,000 ਡਿਮਾਂਡ ਹੈ ਮੌਕੇ ਦਾ।
ਮੌਕੇ ਤੇ 1.5 ਲੱਖ ਦੀ ਹਾਂ ਨਾ।
1.5 ਲੱਖ ਦੀ ਹਾਂ ਨਾ ਹੋਊਗੀ। ਤੇ ਇਸ ਤੋਂ ਇਲਾਵਾ ਬਾਈ ਗੁਰਪ੍ਰੀਤ ਹੋਰ ਵੀ ਹੁੰਦੇ ਆ?
ਦੋ ਆਪਣੇ ਕੋਲੇ ਘਰੇ ਮਹਿੰਦਰੇ ਘਰੇ ਖੜੇ ਵੀਰੇ, 2000 ਮਾਡਲ TU।
ਹਾਂਜੀ।
275 ਆ ਉਹ।
ਠੀਕ ਹੈ ਜੀ।
ਇੱਕ 265 ਆ, 95 ਮਾਡਲ, ਹਰਿਆਣਾ ਨੰਬਰ, ਪੰਜਾਬ ਚ ਨਾ।
ਠੀਕ ਹੈ ਜੀ।
ਟਰੈਕਟਰ ਦੇ ਹੈਗੇ 60 ਕੁ ਪੈਸੇ ਟਾਇਰ।
ਠੀਕ ਹੈ ਜੀ।
ਇੱਕ ਉਹ ਖੜਾ ਘਰੇ ਵੀਰੇ।
ਠੀਕ ਹੈ ਜੀ।
ਹਾਂ।
ਤੇ ਲੋਕੇਸ਼ਨ ਦੁਬਾਰਾ ਬੋਲ ਦਿਓ।
ਮੰਗੇ ਵਾਲਾ ਪਿੰਡ ਆ ਵੀਰੇ, ਮੋਗਾ ਜ਼ਿਲ੍ਹਾ।
ਠੀਕ ਹੈ ਜੀ। ਮੋਬਾਈਲ ਨੰਬਰ ਕਿੰਨਾ ਬਾਈ?
97812 18734, 97812 18734।
ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਬਾਈ।